ਦੀ ਸਾਲਾਨਾ ਬਰਸ਼ੀ ਜੋ ਮਨਾਈ ਜਾ ਰਹੀ ਆ, ਤਾਂ ਇੱਥੇ ਸੇਵਾਦਾਰ ਵੀ ਵੀਰ ਬਹੁਤ ਸੁਚੱਜੇ ਢੰਗ ਦੇ ਨਾਲ ਸੇਵਾ ਕਰ ਰਹੇ ਆ। ਤਾਂ ਸੰਗਤਾਂ ਨੂੰ ਬੜੇ ਤਰੀਕੇ ਨਾਲ, ਪਿਆਰ ਦੇ ਨਾਲ ਜਿਹੜਾ ਵਾ ਅੰਦਰ ਜੋ ਐਂਟਰੀ ਦਿੱਤੀ ਜਾ ਰਹੀ ਆ ਬੜੇ ਪਿਆਰ ਦੇ ਨਾਲ, ਤੇ ਇੱਥੇ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਕਰਨ ਡਈਆਂ ਵਾ, ਸ਼ਰਧਾ ਭਾਵਨਾ ਦੇ ਨਾਲ ਜਿਹੜੀ ਆ ਦਰਸ਼ਨ ਕਰ ਰਹੀਆਂ ਵਾ। ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਅੰਗੀਠਾ ਸਾਹਿਬ ਤੋਂ ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤਾਂ ਸੰਗਤਾਂ ਕਾਫੀ ਵਾਹਿਗੁਰੂ ਦਾ ਜਾਪ ਵੀ ਨਾਲ ਜਪਦੀਆਂ ਆ ਰਹੀਆਂ ਵਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਜਿਹੜੀਆਂ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਹਾਜ਼ਰੀ ਭਰਨ ਆਈਆਂ ਵਾ। ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਵਾ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਦਰਸ਼ਨਾਂ ਲਈ ਇੱਥੇ ਜਿਹੜਾ ਸਟਾਪ ਲਾਇਆ ਗਿਆ ਵਾ, ਦੋ ਤਿੰਨ ਸਟਾਪ ਸੇਵਾਦਾਰਾਂ ਵੱਲੋਂ ਲਾਏ ਗਏ ਆ। ਤੁਸੀਂ ਵੇਖ ਸਕਦੇ ਹੋ ਕਿ ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਕਿੰਨੀ ਸੰਗਤ ਇੱਥੇ ਆਪਣੀਆਂ ਹਾਜ਼ਰੀਆਂ ਭਰ ਰਹੀ ਆ। ਲੱਖਾਂ ਦੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ 'ਚ ਨਹੀਂ, ਲੱਖਾਂ ਦੀ ਗਿਣਤੀ ਵਿੱਚ ਆ। ਇੱਥੇ ਇੱਕ ਚੁਰਸਤਾ ਪੈਂਦਾ ਵਾ, ਜਿਹੜੀ ਦੂਰ ਦੂਰ ਤੱਕ, ਕਿਲੋਮੀਟਰ ਤੱਕ ਹੈ ਸੰਗਤ ਹੈ। ਦੇਖ ਸਕਦੇ ਹੋ ਇਹ ਕਿਹੜਾ?
ਵਡਾਲੇ ਤੋਂ ਜੀ।
ਵਡਾਲੇ ਤੋਂ ਸੇਵਾ। ਕਾਹਦੀ ਕਾਹਦੀ ਸੇਵਾ ਕੀਤੀ ਜਾਂਦੀ ਆ?
ਹਾਂਜੀ।
ਕਾਹਦੀ ਕਾਹਦੀ?
ਪਕੌੜੇ, ਸੇਬ ਤੋਂ ਲੰਗਰ ਨਾ ਪਕੌੜਿਆਂ ਦਾ।
ਅੱਛਾ ਜੀ।
ਹਾਂਜੀ। ਹਾਂਜੀ, ਖੁਸ਼ੀਆਂ ਸਾਰੀਆਂ ਉਹਦੀਆਂ ਖੁਸ਼ੀਆਂ ਕਰਕੇ, ਖੁਸ਼ੀਆਂ ਕਰਕੇ ਲੱਗੀ ਆ ਨਾ। ਖੁਸ਼ੀਆਂ ਤੋਂ ਖੁਸ਼ੀ ਤੁਹਾਡੀ ਵੀ ਖੁਸ਼ੀ।
ਤੇ ਬਹੁਤ ਹੀ ਇੱਕ ਮੇਨ ਗੱਲ ਇਹ ਆ ਵੀ ਸੁਚੱਜੇ ਢੰਗ ਦੇ ਨਾਲ ਬੜੀ ਸੇਵਾ ਕਰਦੇ ਆ। ਮੇਨ ਗੱਲ ਇਹਨਾਂ ਦੀ ਇਹ ਆ ਵੀ ਇਹ ਜਿਹੜੀ ਆ ਨਾ ਸੇਵਾ ਬਹੁਤ ਸੁਚੱਜੇ ਢੰਗ ਦੇ ਨਾਲ ਕਰਦੇ ਆ ਤੇ ਬਹੁਤ ਪਿਆਰ ਦੇ ਨਾਲ, ਤੇ ਤਰ੍ਹਾਂ ਤਰ੍ਹਾਂ ਦੇ ਇੱਥੇ ਲੰਗਰ ਤੇ ਫਰੂਟ ਵਗੈਰਾ ਤੇ ਫਰੂਟ ਸੈਲਡ ਹਰ ਰਕਮ ਦੀ ਇੱਥੇ ਜਿਹੜੀ ਆ, ਮਤਲਬ ਸੇਵਾਦਾਰਾਂ ਵੱਲੋਂ ਜਿਹੜੀ ਆ ਦੇ ਰਹੇ ਲੰਗਰ ਲਾਇਆ ਗਿਆ ਵਾ। ਤੇ ਤੁਹਾਨੂੰ ਲਾਈਵ ਤਸਵੀਰਾਂ ਬਾਬਾ ਬਕਾਲਾ ਸਾਹਿਬ ਤੋਂ ਦਿਖਾ ਰਹੇ ਆ। ਤੇ ਵੱਡੀ ਗਿਣਤੀ ਵਿੱਚ ਇੱਥੇ ਵੀਰ ਸੇਵਾਦਾਰ ਤੇ ਛਕਣ ਵਾਲੇ ਵੀ ਤੁਸੀਂ ਵੇਖ ਸਕਦੇ ਹੋ ਕਿ ਦੂਰਾਂ ਤੱਕ ਦੋ ਦੋ ਲਾਈਨਾਂ ਲੱਗੀਆਂ ਹੋਈਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੀ ਕੁ ਬਾਹਰ ਸੰਗਤ ਜਿਹੜੀ ਆ ਝੋਲੇ ਭਰ ਭਰ ਕੇ ਵੀ ਲਈ ਜਾ ਰਹੀ ਆ। ਕੀ ਨਾਮ ਜੀ ਆਪਣਾ?
ਸਰੋਜ ਬਾਲਾ।
ਹਾਂਜੀ?
ਸਰੋਜ ਬਾਲਾ।
ਤੇ ਕਿੰਨੇ ਵਜੇ ਦੀ ਸੇਵਾ ਲੱਗੀ ਆ ਜੀ?
ਹਾਂਜੀ?
ਕਿੰਨੇ ਵਜੇ ਦੀ ਸੇਵਾ ਕਰਨ ਡਏ ਜੀ?
ਬਸ ਹੋ ਗਏ 2-4 ਘੰਟੇ ਸੇਵਾ ਕਰਦੇ।
4 ਘੰਟੇ। ਤੇ ਲੰਗਰ ਕਿੰਨੇ ਵਜੇ ਦਾ ਸ਼ੁਰੂ ਹੋਇਆ?
ਲੰਗਰ ਸਵੇਰ ਦਾ।
ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜਿਹੜੇ ਆ ਲੰਗਰ, ਤਰ੍ਹਾਂ ਤਰ੍ਹਾਂ ਦੇ ਜਿਹੜੇ ਲੰਗਰ ਇੱਥੇ ਲਾਏ ਗਏ ਆ ਸੰਗਤਾਂ ਵੱਲੋਂ।
ਆ ਦੋ ਤਿੰਨ ਪ੍ਰਕਾਰ ਦੇ ਜਿਹੜੇ ਚਾਵਲ ਇੱਥੇ ਬਣੇ ਗਏ ਆ ਤੇ ਦਾਲਾਂ ਤੇ ਠੀਕ। ਵੀਰ ਜੀ, ਇਹ ਕਿਹੜੇ ਪਿੰਡ ਦੀ ਸੇਵਾ?
ਇਹ ਬੁੱਟਰ ਸਿੰਘ ਜੀ।
ਇਹ ਬੁੱਟਰ ਸਿੰਘ ਦੇ ਪਤਾ ਨਹੀਂ ਕਿੰਨੇ ਕੁ ਪਤੀਲੇ ਆ ਤੇ ਤਰ੍ਹਾਂ ਤਰ੍ਹਾਂ ਦੇ ਵਿੱਚ ਪਦਾਰਥ ਬਣੇ ਆ ਇਹਦੇ। ਤੇ ਬੂਟੀ ਸਿਵਿਆਂ ਦੇ ਹੈਗਾ ਵਾ ਜਿਹੜੇ ਵੀਰ ਸੇਵਾ ਕਰਦੇ ਆ। ਤੇ ਤੁਹਾਨੂੰ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਤੇ ਬਿਲਕੁਲ ਅੰਗੀਠਾ ਸਾਹਿਬ ਤੋਂ ਲਾਗੋਂ ਹੀ ਤਸਵੀਰਾਂ ਵਿਖਾ ਰਹੇ ਹਾਂ। ਜਿਹੜੀ
ਰਾਹ ਛੱਡ ਕੇ, ਮੈਂ ਰਾਹ ਛੱਡ ਕੇ।
ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ। ਤੇ ਆਹ ਸਾਡੇ ਵੀਰ ਵੀ ਆ ਜੋ ਸੇਵਾ ਕਰਦੇ ਆ। ਤੁਸੀਂ ਵੇਖ ਸਕਦੇ ਹੋ, ਤੁਸੀਂ ਵੇਖ ਸਕਦੇ ਹੋ ਕਿ ਵੀਰ ਜਿਹੜੇ ਸੇਵਾ ਕਰਦੇ ਵਰਤਾਏ ਜਾਂਦੇ ਆ। ਇੰਨੇ ਲੰਗਰ ਵਰਤਾਏ ਜਾਂਦੇ ਆ ਵੀਰਾਂ।
ਪਾਣੀ ਮੈਂ ਤੇਰਾ ਤੇ ਲੈ ਕੇ ਮੈਂ ਨਹੀਂ ਪੀਣਾ।
ਤੁਸੀਂ ਵੇਖ ਸਕਦੇ ਹੋ।
ਤੋੜ ਕੇ ਆ ਗੋਪੀ ਕਾ
ਦੁਕਾਨ ਤੇ ਕੱਟੀਆਂ ਤੇ ਨਾ ਪਾਇਓ। ਤੁਸੀਂ ਸ਼ਾਮਾਂ 12, 12:30 ਹੋਏ ਆ, ਸ਼ਾਮਾਂ ਤੱਕ ਲੰਗਰ ਚੱਲਣਾ ਵਾਹਿਗੁਰੂ ਜੀ। ਆਓ ਤੱਕ ਇੱਥੋਂ ਚੰਗੀ ਸੰਗਤ ਬਾਹਰੋਂ ਆਊਗੀ, ਕੀ ਪਤਾ ਬਹੂ ਨਾ ਕੀ ਸਾਨੂੰ ਗਾਲਾਂ ਨਹੀਂ ਆਪਣੇ ਆਪ ਤੇ ਤੇ ਪਾਈਦਾ। ਤੇ ਇੱਕ ਗੱਲ ਹੋਰ, ਆਪਣੇ ਫੋਟੋ ਹੈ, ਪਰਸ, ਚਾਬੀਆਂ ਸਾਰਿਆਂ ਦੀਆਂ ਉਹ ਰੱਖੋ ਸਾਂਭ ਕੇ ਬਚਾ ਕੇ। ਹਾਂਜੀ।
ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਬਾਬਾ ਬਕਾਲਾ ਸਾਹਿਬ, ਜਿੱਥੇ ਕਿ ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਗਊਆਂ ਵਾਲਿਆਂ ਦੀ ਅੱਜ ਸਾਲਾਨਾ ਦੀ ਬਰਸ਼ੀ ਮਨਾਈ ਜਾ ਰਹੀ ਆ। ਬਾਬਾ ਬਕਾਲਾ ਸਾਹਿਬ ਤੋਂ ਲਾਈਵ ਤਸਵੀਰਾਂ। ਅਗਰ ਤੁਸੀਂ ਬਾਬਾ ਜੀ ਤੋਂ ਬਹੁਤ ਹੀ ਪਿੱਛੇ ਆ, ਤੇ ਪਿੱਛੇ ਤੋਂ ਜਿਹੜੀ ਸੰਗਤ ਆ ਰਹੀ ਹੈ, ਕੈਮਰਾ ਸਾਰਾ ਮਾਰਿਆ ਜਾਵੇ ਕੈਮਰਾ ਕਿ ਇਹ ਚੌਂਕ ਆ ਇੱਥੇ ਤੇ ਜੋ ਚੌਂਕ ਦੇ ਵਿੱਚ ਹੀ ਤੇ ਸੰਗਤ ਦੀ ਹਾਜ਼ਰੀ ਨਾਲ ਮੇਰੇ ਵੀਰ ਆ ਛੋਟੇ ਛੋਟੇ, ਮੇਰੇ ਵੀਰ ਛੋਟੇ ਛੋਟੇ ਵੀ ਕਰਦੇ ਹਨ ਵੀਰ ਜੀ। ਵਾਹਿਗੁਰੂ ਜੀ।
ਬਾਬਾ ਪਾਲਾ ਜੀ ਇੱਕ ਬਹੁਤ ਵੱਡੀ, ਕੀ ਕਹਿੰਦੇ ਆ, ਆਪਣੇ ਸਮਾਜ ਸੇਵੀ ਸੀ, ਕੀ ਕਹਿੰਦੇ ਆ, ਜਾਂ ਉਹਨਾਂ ਨੇ ਬਹੁਤ ਜ਼ਿਆਦਾ ਆਪਣੇ, ਕੀ ਕਹਿੰਦੇ, ਪਸ਼ੂ ਵੀ ਜੋ ਉਹਨਾਂ ਨੂੰ ਸੇਵਾ ਕੀਤੀ ਉਹਨਾਂ ਦੀ ਨਾ, ਅੱਜ ਉਹਨਾਂ ਦੀ ਬਰਸੀ ਆ। ਅਸੀਂ ਰਈਏ ਤੋਂ ਆਏ ਆ। ਤੇ ਆ ਤੁਸੀਂ ਵੇਖ ਸਕਦੇ ਹੋ, ਅਸੀਂ ਅੰਦਰ ਇੱਥੇ ਆਣਾ ਤੇ ਰਸ਼ ਵੀ ਬਹੁਤ ਜ਼ਿਆਦਾ ਮੇਲਾ ਹੈਗਾ, ਵਗੈਰਾ ਲੱਗੇ ਆ ਤੇ ਬਹੁਤ ਜ਼ਿਆਦਾ ਸਮਾਨ ਆ ਰਿਹਾ, ਮਤਲਬ ਕਿ ਨਾ।
ਪਰ ਕਰਾਉਣੇ ਆ ਜੋ ਇੱਥੇ ਬਾਬਾ ਬਰਸੀ ਤੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਕੀ ਬਾਬਾ ਪਾਲਾ ਜੀ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਇਹ ਤਾਂ ਮਹਾਂਪੁਰਸ਼ ਬ੍ਰਹਮ ਗਿਆਨੀ ਜੀ ਸਨ। ਬਾਬਾ ਪਾਲਾ ਜੀ ਬ੍ਰਹਮ ਗਿਆਨੀ ਨੇ ਵੀ ਜਿਹੜੇ ਮਹਾਂਪੁਰਸ਼ ਆਉਂਦੇ ਆ, ਸਰੀਰ ਕਰਕੇ ਚੱਲ ਜਾਂਦੇ ਆ, ਪਰ ਹਮੇਸ਼ਾ ਇੱਥੇ ਰਹਿੰਦੇ ਆ। ਉਹ ਕਿਤੇ ਨਹੀਂ ਗਏ, ਹਮੇਸ਼ਾ ਹੀ ਇਹ ਦੋ ਮਿੰਟ ਤੇ ਮਿਲਦਾ ਵਾ। ਮੈਂ ਜਦੋਂ ਬਾਹਰ ਨੂੰ ਆਇਆ, ਪਹਿਲਾ ਮੇਲਾ ਵੇਖਿਆ ਸੀ 20 ਦੇ ਵਿੱਚ, ਹੁਣ ਮੇਰੇ ਕੋਲ ਫੇਰ ਦੂਸਰਾ ਮੇਲਾ ਮਹਾਰਾਜ ਦੀ ਕਿਰਪਾ ਨਾਲ ਮੇਰੇ ਬਹੁਤ ਵਧੀਆ, ਬੜੀ ਸੰਗਤ ਆਈ ਹੈ ਜੀ ਮਹਾਂਪੁਰਸ਼ ਲੱਖਾਂ ਦਾ।
ਮੈਂ ਤੇ ਆਖਿਆ ਸੀ, ਸੋਚਿਆ ਕਿ ਯਾਰ ਕੀ ਉਹਦੇ ਨਾਲੋਂ, ਪਿਛਲੀ ਵਾਰੇ ਨਾਲੋਂ
ਬਹੁਤ ਬਹੁਤ ਕਿਰਪਾ ਮਹਾਂਪੁਰਸ਼ਾਂ ਦੀ।
ਆ ਰਹੀ ਆ।
ਹਾਂਜੀ।
ਨੌਜਵਾਨੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਵੀ ਸਾਰੇ ਆਪਣੇ ਬਹੁਤ ਸੇਵਾ ਕਰਦੇ ਆ, ਏਦਾਂ ਚੜ੍ਹਦੀ ਕਲਾ ਦੀ ਸੇਵਾ ਕਰਨ ਸਾਰੇ ਰਲ ਮਿਲ ਕੇ ਮਾਂ।
ਆਪਣੀ ਨੌਜਵਾਨੀ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਨੌਜਵਾਨ ਨਸ਼ੇ ਤੋਂ ਪਰਹੇਜ਼ ਕਰਨ ਜੀ।
ਹਾਂਜੀ।
ਨਸ਼ਾ ਨਾ ਕਰਨ ਤੇ ਗੁਰੂ ਘਰ ਆਉਣਾ ਛੋੜਨ ਤੇ ਮਹਾਂਪੁਰਸ਼ਾਂ ਦੇ ਤੇ ਗੁਰੂ ਦਾ ਸਿੱਖ ਬਣਨਾ ਨਾ। ਹੁਣ ਕਿੰਨੀ ਬਹੁਤ ਹੈ ਜੀ, ਦੇਖੋ ਤੁਹਾਡੇ ਸਾਹਮਣੇ ਕਿੰਨੀ ਸੰਗਤ ਲੱਖਾਂ ਦੀ ਤੇ ਲੰਗਰਾਂ ਦੀ ਕੋਈ ਕਮੀ ਨਹੀਂ ਜੇ, ਉਹ ਸਭ ਕੁਝ ਮਿਲ ਰਿਹਾ ਜੇ, ਬੜਾ ਕਿਰਪਾ ਮਹਾਂਪੁਰਸ਼ਾਂ ਦੀ। ਇੱਥੇ ਆਏ ਮਹਾਂਪੁਰਸ਼ਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਚੱਲ ਰਿਹਾ ਹੈ, ਜਿਸ ਦੇ ਵਿੱਚ ਫੂਲੇ ਨੰਗਲ ਦੀ ਸਾਧ ਸੰਗਤ ਅਤੇ ਚੀਮਾ ਬਾਬਾ ਦੀ ਸਾਧ ਸੰਗਤ ਤੇ ਰਲ ਕੇ ਉਪਰਾਲਾ ਕੀਤਾ ਹੈ। ਦਾਲ, ਪ੍ਰਸ਼ਾਦਾ, ਚਾਵਲ, ਕੜ੍ਹੀ, ਪਨੀਰ ਤੇ ਫਰੂਟ ਚਾਟ ਦਾ ਲੰਗਰ ਅਸੀਂ ਆਪਣੇ ਵੱਲੋਂ ਲਾਉਣ ਦਾ ਯਤਨ ਕੀਤਾ ਹੈ। ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਦੇ ਨਾਲ ਉਹਨਾਂ ਨੇ ਸਾਨੂੰ ਬਲ ਬਖਸ਼ਿਸ਼ ਕੀਤਾ ਹੈ। ਉਹਨਾਂ ਦੇ ਆਸ ਦਾ ਸਦਕਾ ਅਸੀਂ ਇੱਥੇ ਆ ਕੇ ਤੇ ਗੁਰੂ ਮਹਾਰਾਜ ਦੀ 7ਵੀਂ ਸਾਲਾਨਾ ਬਾਬਾ ਪਾਲਾ ਜੀ ਦੀ ਬਰਸੀ ਤੇ ਆਪਣੀ ਹਾਜ਼ਰੀ ਭਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ। ਇਹ ਬਾਬਾ ਪਾਲਾ ਸਿੰਘ ਜੀ ਦੀ ਸੱਤਵੀਂ ਬਰਸੀ ਹੈ। ਪਿੰਡ ਨਾਲਾ ਕਲਾਂ ਹਰ ਲੰਗਰ ਲਾਗੇ ਪਿੰਡ ਦੇ ਤੋਂ ਮਾਨ ਲੰਗਰ ਲੱਗੇ, ਅੱਜ ਨਾਲ ਦੇ ਆਏ ਆ। ਆ ਸਕਦੇ
ਖੁਸ਼ੀ ਦਾ
ਬਾਬਾ ਜੀ ਨੇ ਬਹੁਤ ਬਹੁਤ ਬਖਸ਼ਿਆ, ਮਹਾਰਾਜ ਨੇ ਆਪ ਦਾ ਵਧੀਆ। ਹਾਂਜੀ, ਹਾਂਜੀ, ਬਾਬਾ ਜੀ ਦੇ ਘਰ ਵਿਸ਼ਵਾਸ ਰੱਖ ਕੇ ਉਹ ਆਪਣਾ ਮੰਨੋ ਮਹਾਰਾਜ ਨੇ ਸਾਰੀ ਮੇਰੇ ਬਾਬਾ ਜੀ ਦੇ ਇਹ ਨਹੀਂ ਕਰਨੀ ਭਾਗਾਂ ਵਾਲੀ ਧਰਤੀ ਆ ਨਾਲਾ।
ਜੀ।
ਵਾਹਿਗੁਰੂ।
ਵਾਹਿਗੁਰੂ ਜੀ ਕਾ
ਵੀਰ ਜੀ, ਤੁਸੀਂ
ਇੱਥੇ ਲੰਗਰੇ ਬਾਬਾ
ਕੀ ਲੋਕ ਆਣਾ ਮਾੜਾ ਜਿਹਾ।
ਇੱਥੇ ਜੀ।
ਇਹੋ ਹੀ ਕਹਿਣਾ ਚਾਹੁੰਦੇ ਆ ਕਿ ਆਪਣਾ ਬਾਣੀ ਪੜ੍ਹੋ, ਸੇਵਾ ਕਰੋ ਮੇਰੇ ਵੀਰ, ਨਸ਼ਿਆਂ ਨਾ।
ਇਹ ਜੈ ਕੋਈ ਗੱਲ ਨਹੀਂ ਤੇ ਨਵੇਂ।